ਅਹਿਮ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨ 13 ਮਹੀਨੇ ਪਹਿਲਾਂ ਸੜਕਾਂ ਦੇ ਉੱਤੇ ਬੈਠੇ ਰਹੇ ਤੇ ਹੁਣ ਵੀ 13 ਫਰਵਰੀ ਤੋਂ ਕਿਸਾਨ ਅੰਦੋਲਨ ਕਰ ਰਹੇ ਨੇ, ਮੋਰਚਾ ਲਗਾ ਕੇ ਬੈਠੇ ਨੇ ਕਿ MSP ਦਾ ਗਰੰਟੀ ਕਾਨੂੰਨ ਬਣਾਉਣ ਦੀ ਮੰਗ ਨੂੰ ਲੈ ਕੇ ਤੇ ਕਈ ਹੋਰ ਮੰਗਾਂ ਨੂੰ ਲੈ ਕੇ। ਪਰ ਜੇਕਰ ਕੋਈ ਕਹੇ ਕਿ ਜਿਹੜੀ ਮੰਗ ਨੂੰ ਲੈ ਕੇ ਤੁਸੀਂ 13 ਫਰਵਰੀ ਤੋਂ ਸੜਕਾਂ ਦੇ ਉੱਤੇ ਬੈਠੇ ਹੋ, ਇਹ ਮੰਗ ਦੇ ਨਾਲ ਪੰਜਾਬ ਦੀ ਕਿਸਾਨੀ ਦਾ ਨੁਕਸਾਨ ਹੋਵੇਗਾ, ਫਿਰ ਤੁਹਾਨੂੰ ਕਿਹੋ ਜਿਹਾ ਲੱਗੇਗਾ? ਦਰਅਸਲ ਇਹੀ ਕੁਝ ਕਿਹਾ ਪੰਜਾਬ ਇਕਾਈ ਦੇ ਪੰਜਾਬ ਦੇ ਬੀਜੇਪੀ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ MSP ਦਾ ਗਰੰਟੀ ਕਾਨੂੰਨ ਪੰਜਾਬ ਲਈ ਨੁਕਸਾਨਦਾਇਕ ਹੈ। ਤਾਂ ਸੁਨੀਲ ਜਾਖੜ ਪਹਿਲਾਂ ਵੀ ਕਿਸਾਨੀ ਅੰਦੋਲਨ ਦੇ ਬਾਰੇ ਕਾਫੀ ਬਿਆਨ ਦੇ ਚੁੱਕੇ ਨੇ, ਹੁਣ ਫਿਰ ਤੋਂ ਕਿਸਾਨੀ ਅੰਦੋਲਨ ਦੀ ਜਿਹੜੀ ਮੰਗ ਹੈ ਕਿ MSP ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਹੈ, ਤਾਂ ਉਹ ਮੰਗ ਨੂੰ ਕਹਿ ਰਹੇ ਨੇ ਕਿ ਇਸ ਮੰਗ ਦੇ ਨਾਲ ਪੰਜਾਬ ਦੀ ਕਿਸਾਨੀ ਦਾ ਨੁਕਸਾਨ ਹੋਵੇਗਾ, ਤਾਂ ਕਿ MSP guarantee Punjab ਦੀ ਕਿਸਾਨੀ ਸੰਕਟ ਦਾ ਕੋਈ ਹੱਲ ਨਹੀਂ ਹੈ। ਸੁਨੀਲ ਜਾਖੜ ਇਹ ਗੱਲ ਕਹਿ ਰਹੇ ਨੇ। ਤੇ ਨਾਲ ਹੀ ਸੁਨੀਲ ਜਾਖੜ ਦੇ ਵੱਲੋਂ ਪਹਿਲਾਂ ਵੀ ਕਈ ਬਿਆਨ ਦਿੱਤੇ ਸੀ। ਇਸ ਬਿਆਨ ਨੂੰ ਸੁਣਨ ਤੋਂ ਬਾਅਦ ਕਿਸਾਨ ਲੀਡਰ ਕਾਫੀ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ। ਕਿਸਾਨ ਲੀਡਰ ਕਹਿ ਰਹੇ ਨੇ ਕਿ ਪਤਾ ਨਹੀਂ ਕਿਹੋ ਜੀਆਂ ਗੱਲਾਂ ਸੁਨੀਲ ਜਾਖੜ ਸਾਹਿਬ ਆਖ ਜਾਂਦੇ ਨੇ। ਇਹ ਬਿਆਨ ਸੁਨੀਲ ਜਾਖੜ ਦੇ ਵੱਲੋਂ ਪੰਜਾਬੀ ਟ੍ਰਿਬਿਊਨ ਅਖਬਾਰ ਦੇ ਵਿੱਚ ਦਿੱਤਾ, ਇੱਕ ਇੰਟਰਵਿਊ ਕੀਤੀ, ਇੱਕ ਇੰਟਰਵਿਊ ਦੇ ਦੌਰਾਨ ਇਹ ਗੱਲਾਂ ਕੀਤੀਆਂ, ਤਾਂ ਜਿਸ ਦੇ ਵਿੱਚ ਕਿਹਾ ਕਿ MSP guarantee ਕਾਨੂੰਨ ਪੰਜਾਬ ਦੇ ਲਈ, ਪੰਜਾਬ ਦੀ ਕਿਸਾਨੀ ਲਈ ਜਿਹੜਾ ਨੁਕਸਾਨਦੇਹੀ ਹੈ, ਕਿ ਇਹ MSP guarantee ਕਾਨੂੰਨ ਦੇ ਨਾਲ ਨੁਕਸਾਨ ਹੋਵੇਗਾ। ਤੇ ਵਿਧਾਨ ਸਭਾ ਦੇ ਵਿੱਚ ਕਹਿੰਦੇ ਇਜਲਾਸ ਬੁਲਾਇਆ ਜਾਵੇ, ਵਿਧਾਨ ਸਭਾ ਦੇ ਵਿੱਚ MSP guarantee ਕਾਨੂੰਨ ਦੀ ਮੰਗ ਦੇ ਲਾਭ ਅਤੇ ਹਾਨੀ ਦੇ ਬਾਰੇ ਚਰਚਾ ਹੋਣੀ ਚਾਹੀਦੀ ਹੈ, ਜੋ ਕਿ ਅੰਦੋਲਨਕਾਰੀ ਕਿਸਾਨਾਂ ਸਮੇਤ ਸਾਰਿਆਂ ਨੂੰ ਇਸ ਦੇ ਬਾਰੇ ਚਾਨਣਾ ਪਾਇਆ ਜਾ ਸਕੇ। ਤਾਂ ਸੁਨੀਲ ਜਾਖੜ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਆ। ਤਾਂ ਹੁਣ ਸੁਨੀਲ ਜਾਖੜ ਕਿਉਂ ਕਹਿ ਰਹੇ ਨੇ ਕਿ ਆਖਰ ਜਿਹੜੀ ਮੰਗ ਨੂੰ ਲੈ ਕੇ ਕਿਸਾਨ 13 ਫਰਵਰੀ ਤੋਂ ਬੈਠੇ ਨੇ, ਉਹ ਮੰਗ ਹੀ ਗਲਤ ਆ, ਉਹ ਮੰਗ ਦੇ ਨਾਲ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਹੋਵੇਗਾ? ਤਾਂ ਆਖਰ ਕਿਉਂ ਕਹਿ ਰਹੇ ਨੇ? ਕਿਉਂਕਿ ਪਹਿਲਾਂ ਜਦੋਂ ਖੇਤੀ ਕਾਨੂੰਨ ਆਏ ਸੀ, ਤਿੰਨ ਖੇਤੀ ਕਾਨੂੰਨ ਬਣਾਏ ਗਏ ਸੀ, ਉਸ ਤੋਂ ਬਾਅਦ ਕਈ ਜਿਹੜੇ ਸਿਆਸਤਦਾਨ ਨੇ ਉਹਨਾਂ ਦੇ ਵੱਲੋਂ ਇਹ ਖੇਤੀ ਕਾਨੂੰਨਾਂ ਨੂੰ ਚੰਗਾ ਕਿਹਾ ਗਿਆ ਸੀ। ਕਈਆਂ ਨੇ ਕਿਹਾ ਸੀ ਕਿ ਇਹ ਖੇਤੀ ਕਾਨੂੰਨ ਪੰਜਾਬ ਦੇ ਕਿਸਾਨਾਂ ਦੇ ਜ਼ਮੀਨਾਂ ਦੇ ਉੱਤੇ ਜਾਂ ਪੰਜਾਬ ਦੀ ਕਿਸਾਨੀ ਦੇ ਉੱਤੇ ਡਾਕਾ। ਪਰ ਜਿਹੜੇ ਚੰਗਾ ਕਹਿ ਰਹੇ ਸੀ, ਬਾਅਦ ਦੇ ਵਿੱਚ ਜਦੋਂ ਖੇਤੀ ਕਾਨੂੰਨ ਰੱਦ ਹੋਏ, ਉਸ ਵੇਲੇ ਫਿਰ ਉਹ ਵੀ ਕਹਿਣ ਲੱਗ ਗਏ ਸੀ ਕਿ ਵਾਕਈ ਹੀ ਖੇਤੀ ਕਾਨੂੰਨ ਗਲਤ ਸੀ, ਤਾਂ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਇਹ ਰੱਦ ਕਰ ਦਿੱਤੇ, ਰੱਦ ਕਰਨ ਦਾ ਬਿਆਨ ਦੇ ਦਿੱਤਾ। ਪਰ ਉਸੇ ਦੌਰਾਨ ਉਸੇ ਦੌਰਾਨ ਇੱਕ MSP ਦਾ ਰੇੜਕਾ ਚੱਲ ਰਿਹਾ ਸੀ, ਜੋ ਅੱਜ ਵੀ ਚੱਲ ਰਿਹਾ। ਹਾਲਾਂਕਿ ਉਦੋਂ ਵਾਅਦਾ ਕੀਤਾ ਸੀ ਕਿ MSP ਦਾ ਗਰੰਟੀ ਕਾਨੂੰਨ ਬਣਾ ਦਾਂਗੇ। ਕਿਸਾਨ ਕਾਹਲੀ ਕਰ ਗਏ, ਜਲਦਬਾਜ਼ੀ ਕਰ ਗਏ, ਉੱਠ ਗਏ ਉੱਥੋਂ, ਪਰ ਫਿਰ MSP ਦਾ ਗਰੰਟੀ ਕਾਨੂੰਨ ਨਹੀਂ ਬਣਾਇਆ ਗਿਆ। ਪਰ ਹੁਣ ਗਰੰਟੀ ਕਾਨੂੰਨ ਦੀ ਮੰਗ ਨੂੰ ਲੈ ਕੇ ਕਿਸਾਨ ਬੈਠੇ ਨੇ, ਤਾਂ ਸੁਨੀਲ ਜਾਖੜ ਕਹਿੰਦੇ ਕਿ MSP ਦਾ ਗਰੰਟੀ ਕਾਨੂੰਨ ਪੰਜਾਬ ਲਈ ਚੰਗਾ ਨਹੀਂ ਹੈ, MSP ਦਾ ਗਰੰਟੀ ਕਾਨੂੰਨ ਪੰਜਾਬ ਦੇ ਲਈ ਨੁਕਸਾਨਦੇਹੀ ਹੈ। ਤਾਂ ਆਖਰ ਕਿਉਂ ਨੁਕਸਾਨਦੇਹੀ ਹੈ, ਸੁਨੀਲ ਜਾਖੜ ਜਾਣਦੇ ਨੇ। ਆਖਰ ਕਿਹੜੇ ਤਰਕ ਦੇ ਨਾਲ ਉਹਨਾਂ ਦੇ ਵੱਲੋਂ ਕਿਹਾ ਗਿਆ? ਤਾਂ ਹੁਣ ਕਿਸਾਨ ਜਿਹੜੇ ਨੇ ਜ਼ਰੂਰ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ, ਕਿਉਂਕਿ ਸੁਨੀਲ ਜਾਖੜ ਪਹਿਲਾਂ ਵੀ ਅਜਿਹੇ ਬਿਆਨ ਦੇ ਚੁੱਕੇ ਨੇ। ਦੂਜੇ ਪਾਸੇ ਸੁਨੀਲ ਜਾਖੜ ਦੀ ਗੱਲ ਦੇ ਨਾਲ ਨਾਲ ਜੇਕਰ ਗੱਲ ਕੀਤੀ ਜਾਵੇ ਕੰਗਣਾ ਰਣੌਤ ਦੀ, ਕੰਗਣਾ ਰਣੌਤ ਲਗਾਤਾਰ ਵਿਵਾਦਿਤ ਬਿਆਨ ਦਿੰਦੇ ਨੇ। ਉਸ ਤੋਂ ਪਿਛਲੇ ਅੰਦੋਲਨ ਦੀ ਜੇਕਰ ਗੱਲ ਕਰੀਏ, ਹਰਜੀਤ ਗਰੇਵਾਲ, ਉਹਨਾਂ ਦੇ ਵੱਲੋਂ ਕਿਸਾਨੀ ਦੇ ਬਾਰੇ, ਕਿਸਾਨੀ ਅੰਦੋਲਨ ਦੇ ਬਾਰੇ ਕਾਫੀ ਬਿਆਨਬਾਜ਼ੀਆਂ ਕੀਤੀਆਂ। ਖੈਰ, ਇਸ ਅੰਦੋਲਨ ਦੇ ਵਿੱਚ ਉਹਨਾਂ ਦੀ ਚੁੱਪ ਹੀ ਨਜ਼ਰ ਆ ਰਹੀ ਆ। ਪਰ ਹੁਣ ਸਵਾਲ ਇਹ ਆ ਕਿ ਆਖਰ ਸੁਨੀਲ ਜਾਖੜ ਨੇ ਬਿਆਨ ਦਿੱਤਾ ਕਿਉਂ ਆ? ਕੀ ਉਹ ਕਹਿਣਾ ਚਾਹੁੰਦੇ ਨੇ? ਕਿਉਂਕਿ ਸਿੱਧੇ ਸ਼ਬਦਾਂ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ MSP ਦਾ ਗਰੰਟੀ ਕਾਨੂੰਨ ਜਿਹੜਾ ਆ ਕਿਸਾਨਾਂ ਦੇ ਲਈ, ਪੰਜਾਬ ਦੇ ਲਈ ਨੁਕਸਾਨਦੇਹੀ ਆ, ਕਿ ਇੱਕ ਵਿਧਾਨ ਸਭਾ ਸੈਸ਼ਨ ਬੁਲਾਇਆ ਜਾਵੇ, ਇਹ ਸੈਸ਼ਨ ਦੇ ਵਿੱਚ ਚਰਚਾ ਕੀਤੀ ਜਾਣੀ ਚਾਹੀਦੀ ਆ MSP ਦੇ ਗਰੰਟੀ ਕਾਨੂੰਨ ਦੇ ਉੱਤੇ, ਕਿਸਾਨਾਂ ਨੂੰ ਚਾਨਣਾ ਪਾਇਆ ਜਾ ਸਕੇ ਕਿ ਇਹ ਨੁਕਸਾਨਦੇਹੀ ਆ। ਫਿਰ ਆਖਰ ਹੁਣ ਕਿਸਾਨ ਇਸ ਬਿਆਨ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਜਵਾਬ ਦਿੰਦੇ ਨੇ।